ਸਾਡੀ ਕੁੜੀਆਂ ਨੂੰ ਭੇਜ ਦੇ।
ਮਾਤਾ ਜੀ, ਇਹ ਇਹ ਕਾਹਦੇ ਇਹ ਕਾਹਦੇ ਕਾਰਨ ਕੁੱਟ ਰਹੇ ਜੀ ਨਾ? ਹਾਂਜੀ ਹਾਂਜੀ ਹਾਂਜੀ।
ਦੋ ਸਾਡੀਆਂ ਲੈ ਲਈਆਂ।
ਇਹਦਾ ਇਹਦਾ
ਸਾਡਾ ਜਵਾਈ ਨਾਲ ਰਹਿੰਦੀ ਸੀ।
ਅੱਛਾ, ਤੁਹਾਡੇ ਜਵਾਈ ਨਾਲ ਸੰਬੰਧ ਤੇ ਇਹਦੇ?
ਸਾਨੂੰ ਸਾਡੀਆਂ ਕੁੜੀਆਂ ਆ।
ਅੱਛਾ,
ਸਾਡੀ ਕੁੜੀ ਦੋਏ ਨੇ ਮਾਰ ਕੇ ਮਰ ਗਈ।
ਉਹ ਉਹ ਉਹਦੇ ਨਾਲ ਨਜਾਇਜ਼ ਸੰਬੰਧ ਸੀਗੇ? ਅੱਛਾ, ਕਿੰਨੇ ਕਿੰਨੇ ਟਾਈਮ ਤੋਂ ਚੱਲ ਰਹੇ?
ਦੋ ਸਾਲ ਦੋ ਸਾਲ ਹੋ ਝਗੜੇ ਹੋਏ, ਅੱਜ ਪੰਜ ਸੌ ਝਗੜਾ ਹੋਇਆ।
ਅੱਛਾ, ਉਹਨੂੰ ਘਰ ਜਾ ਕੇ ਕੁੱਟ ਕੇ ਆਉਂਦੇ ਤੇ?
ਘਰ ਜਾ ਕੇ ਕੁੱਟਦੇ ਰਹੇ ਸਾਡੇ ਜਿਹੜੀ ਜ਼ਮੀਨ ਉਹ ਵੀ ਇਹਦੇ ਨਾਂ ਲਵਾ ਲਈ ਕੰਜਰੀ ਨੇ।
ਇਹਨੇ ਹੀ ਜ਼ਮੀਨ ਜ਼ਮੀਨ ਸਾਰੀ ਨੋ ਕਰਾ ਲਈ?
ਹਜੇ ਕਰਾਈ ਨਹੀਂ, ਜਿਹੜਾ ਬਾਹਰ ਵਾਲਾ ਨਾ ਸਾਰਾ ਪਿੰਡ ਬਾਹਰ ਕੱਢਦਾ।
ਅੱਛਾ ਅੱਛਾ।
ਸਾਰਾ ਪਿੰਡ ਜਾਣੀ ਖਿਲਾਫ ਹੈ।
ਇਹ ਇਹ ਛਾਲ ਕਦ ਮਾਰੀ ਹੈ ਜਿਹੜੇ ਮਾਂ ਧੀ ਨੇ ਛਾਲ ਮਾਰੀ?
ਪੰਜ ਵਜੇ ਸ਼ਾਮੀ, ਕੱਲ ਪੰਜ।
ਕੱਲ ਪੰਜ ਵਜੇ। ਉਹਦਾ ਨਾਂ ਕਿਆ ਜੀ ਮਾਂ ਦਾ?
ਕੁਲਵਿੰਦਰ ਕੌਰ।
ਮਾਂ ਦਾ ਕੁਲਵਿੰਦਰ ਕੌਰ। ਉਮਰ ਕਿੰਨੀ ਹੈ?
ਉਮਰ ਹੋਣੀ ਤੀਹ ਪੈਂਤੀ ਸਾਲ।
ਹੈ ਜਿਹੜੀ ਉਹਦੀ ਬੇਟੀ?
ਉਹਦੀ ਸਤਾਰਵਾਂ ਸਾਲ ਲੱਗਿਆ ਵਾ।
ਸਤਾਰਵਾਂ ਸਾਲ। ਕਿਹੜੀ ਕਲਾਸ ਚ ਪੜ੍ਹਦੀ?
ਉਹ ਬਾਰ੍ਹਵੀਂ ਕਲਾਸ ਦੇ ਵਿੱਚ।
ਬਾਰ੍ਹਵੀਂ ਚ। ਉਹਦਾ ਨਾਂ ਕਿਆ ਜੀ?
ਜਸਕੀਰਤ ਕੌਰ।
ਜਸਕੀਰਤ ਕੌਰ। ਅੱਛਾ।
ਪਖੰਡ ਲਾਉਂਦੀ ਹੈ, ਪਖੰਡਣ ਹੈ।